ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਚਵਰ ਛਤਰ ਤਖਤ ਦੇ ਮਾਲਕ, ਮਨੁੱਖਤਾ ਦੇ ਸਰਬ ਸਾਂਝੇ ਸਤਿਗੁਰੂ, ਦਇਆ ਦੇ ਸਾਗਰ, ਗਿਆਨ ਦੇ ਭੰਡਾਰੀ, ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਤੇ ਮੁਬਾਰਕ ਜੋਤ, ਸੰਸਾਰ ਦੇ ਕਣ ਕਣ ਵਿੱਚ ਆਪਣਾ ਵਾਸਾ ਰੱਖਣ ਵਾਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਦੇ ਅੰਦਰ ਅਮਰ ਸ਼ਹੀਦ ਬਾਬਾ ਰਾਮ ਸਿੰਘ ਜੀ ਦੇ salana jodmela ਨੂੰ ਸਮਰਪਿਤ ਹੋ ਕੇ ਹਰ ਸਾਲ ਦੀ ਤਰ੍ਹਾਂ ਦੇਵਤਿਆਂ ਵਾਂਗ ਸਮਾਧੀਆਂ ਲਾ ਕੇ ਬੈਠੀ ਗੁਰੂ ਕੀ ਸੰਗਤ, ਮਨ ਬਿਰਤੀ ਇਕਾਗਰ ਕਰੋ, ਦੋਵੇਂ ਹੱਥ ਜੋੜ ਕੇ ਬੜੇ ਅਦਬ ਤੇ ਸਤਿਕਾਰ ਸਹਿਤ ਇੱਕੋ ਵਾਰ ਕਹਿਣ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਤਿਹ ਦੀ ਅਸੀਸ ਦਾਸਰਿਆਂ ਦੀ ਝੋਲੀ ਅੰਦਰ ਚੜ੍ਹਦੀ ਕਲਾ ਦੇ ਨਾਲ ਪਾ ਕੇ ਕੁਝ ਕਹਿਣ ਦੀ ਆਗਿਆ ਬਖਸ਼ੋ। ਮੈਂ ਵੇਖ ਰਿਹਾ ਸਾਂ ਮਹਾਂਪੁਰਖਾਂ ਦਾ ਤਪ ਬੋਲਦਾ ਹੈ, ਬਹੁਤ ਵੱਡੀ ਗਿਣਤੀ ਵਿੱਚ ਸੰਗਤ ਸਤਿਗੁਰਾਂ ਦੇ ਪਾਵਨ ਪਵਿੱਤਰ ਤੇ ਮੁਬਾਰਕ ਦਰਬਾਰ ਅੰਦਰ ਪਹੁੰਚੀ ਏ। ਜਿੰਨੇ ਕੁ ਤੁਸੀਂ ਪੰਡਾਲ ਅੰਦਰ ਬੈਠੇ ਜੇ, ਤੁਹਾਡੇ ਨਾਲੋਂ 5 ਗੁਣਾ ਬਾਹਰ ਸੜਕ ਤੇ ਤੁਰੇ ਫਿਰਨ ਡਏ। ਇਹ ਨਹੀਂ ਵੀ ਅੰਦਰ ਜਗ੍ਹਾ ਖਤਮ ਹੋ ਗਈ ਤੇ ਉਹ ਤਦ ਨਹੀਂ ਆਉਣ ਡਏ। ਉਹ ਮੇਲਾ 2 ਦਿਨ ਹੋਰ ਮਨਾ ਲਓ, ਉਹਨਾਂ ਤੁਰੇ ਹੀ ਫਿਰਨਾ ਵਾ। ਠੀਕ ਹੈ, ਕਈ ਇੱਥੇ ਸੇਵਾ ਕਰਨ ਆਏ ਆ, ਕਈ ਇੱਥੇ ਸੁਣਨ ਆਏ ਆ, ਕਈ ਤੁਰਨ ਫਿਰਨ ਹੀ ਆਏ ਆ। ਉਹ ਭਾਵੇਂ 2 ਕਿਲੋਮੀਟਰ ਲੈ ਜਾਓ, ਭਾਵੇਂ 4 ਕਿਲੋਮੀਟਰ ਲੈ ਜਾਓ, ਉਹਨਾਂ ਤੁਰਨਾ ਫਿਰਨਾ ਹੀ ਆ। ਚਲੋ ਉਹ ਵੀ ਇੱਕ ਮੇਲੇ ਦਾ ਪਾਰਟ ਆ, ਪਰ ਉਹ ਮੇਲਾ ਕਿਹਾ ਜਾ ਸਕਦਾ, ਪਰ ਉਹ ਜੋੜ ਮੇਲਾ ਤੁਹਾਡੇ ਵਾਸਤੇ ਹੀ ਆ ਜਿਹੜੇ ਇੱਥੇ ਬਹਿ ਗਏ ਆ।
ਜਾਂ ਤੁਹਾਡੇ ਵਿੱਚੋਂ ਜਿਹੜੇ ਕੋਈ ਸਾਈਕਲ ਸਟੈਂਡ ਤੇ ਸੇਵਾ ਕਰਦਾ ਹੋਊ, ਕੋਈ ਲੰਗਰ 'ਚ ਸੇਵਾ ਕਰਦਾ ਹੋਊ, ਕੋਈ ਭਾਂਡੇ ਮਾਂਜਦਾ ਹੋਊਗਾ, ਕੋਈ ਜੋੜੇ ਝਾੜਦਾ ਹੋਊਗਾ, ਕੋਈ ਲੰਗਰ ਬਣਾਉਂਦਾ ਹੋਊਗਾ, ਕੋਈ ਵਰਤਾਉਂਦਾ ਹੋਊਗਾ। ਜੋੜ ਮੇਲਾ ਉਹਨਾਂ ਵਾਸਤੇ ਆ ਤੇ ਤੁਹਾਡਿਆਂ ਵਾਸਤੇ ਆ, ਬਾਕੀਆਂ ਵਾਸਤੇ ਸਿਰਫ ਮੇਲਾ ਵਾ। ਤੁਸੀਂ ਆਖੋਗੇ ਫਰਕ, ਜੇ ਉਹ ਮੇਲੇ 'ਚ ਆਏ ਆ ਤੇ ਅਸੀਂ ਜੋੜ ਮੇਲੇ 'ਚ ਆਏ, ਕੋਈ ਫਰਕ ਵੀ ਤੇ ਹੋਣਾ ਚਾਹੀਦਾ ਨਾ। ਮੁੱਕਦੀ ਗੱਲ, ਮੇਲਾ ਮੇਲੀਆਂ ਦਾ ਹੁੰਦਾ ਵਾ ਤੇ ਜੋੜ ਮੇਲਾ ਰੱਬ ਦੀ ਬੰਦਗੀ ਵਾਲੀਆਂ ਰੂਹਾਂ ਦਾ ਹੁੰਦਾ ਵਾ। ਤੁਸੀਂ ਮੇਲਾ ਮਨਾਉਣ ਨਹੀਂ ਆਏ, ਤੁਸੀਂ ਜੁੜਨ ਵਾਸਤੇ ਆਏ ਹੋ। ਜੋੜ ਮੇਲਾ ਤਦ ਆ, ਜੁੜਨਾ ਕਿਹਦੇ ਨਾਲ ਆ? ਗੁਰੂ ਦੇ ਸ਼ਬਦ ਨਾਲ, ਗੁਰੂ ਦੀ ਬਾਣੀ ਨਾਲ, ਗੁਰੂ ਦੇ ਇਤਿਹਾਸ ਨਾਲ। ਕਿਉਂਕਿ ਸ਼ਹੀਦਾਂ ਦੇ ਅਸਥਾਨ ਉੱਤੇ ਬੈਠੇ ਹੋ। ਸ਼ਹੀਦ ਹੋਣਾ ਹੀ ਆਪਣੇ ਆਪ 'ਚ ਬੜੀ ਵੱਡੀ ਅਚੀਵਮੈਂਟ ਆ, ਬਹੁਤ ਵੱਡੀ ਉਪਲਬਧੀ ਆ। ਹਰ ਬੰਦਾ ਸ਼ਹੀਦ ਥੋੜਾ ਹੋ ਸਕਦਾ ਹੈ। ਮਰ ਤੇ ਮੈਂ ਵੀ ਜਾਣਾ, ਚਲੇ ਸਾਰਿਆਂ ਹੀ ਜਾਣਾ, ਇੱਟ ਪੱਕੀ ਕਿਸੇ ਦੀ ਵੀ ਨਹੀਂ ਲੱਗੀ। ਬਾਣੀ ਦਾ ਫਰਮਾਨ ਹੈ, ਕਬੀਰ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਕੀ ਪਤਾ ਕਿੰਨੇ ਬੈੱਡ ਤੇ ਪੈ ਕੇ ਮਰ ਜਾਣਾ, ਕਿੰਨੇ ਹਸਪੀਟਲ 'ਚ ਜਾਣਾ ਵਾ, ਕਿੰਨੇ ਐਕਸੀਡੈਂਟ 'ਚ ਚਲੇ ਜਾਣਾ। ਹਰ ਬੰਦੇ ਦੀ ਮੌਤ ਅਟਲ ਆ, ਮੇਰੀ ਵੀ ਅਟਲ ਆ, ਤੁਹਾਡੀ ਵੀ ਅਟਲ ਆ। ਪਰ ਸਾਡੇ ਸਾਰਿਆਂ ਵਿੱਚੋਂ, ਕਰੋੜਾਂ ਵਿੱਚੋਂ ਇੱਕ ਅੱਧਾ ਬੰਦਾ ਹੋਊਗਾ ਜਿਹਦੇ ਅਗਲੇ ਬੰਨੇ ਸ਼ਹੀਦ ਲਿਖਿਆ ਜਾਊਗਾ। ਸਵਰਗਵਾਸੀ ਤੇ ਸਾਰੇ ਹੀ ਆ, ਸ਼ਹੀਦ ਔਖਾ ਹੀ ਬਣਦਾ ਵਾ। ਸਵਰਗਵਾਸੀ ਬਣਨਾ ਕਿਹੜੀ ਗੱਲ ਹੈ, ਇਹ ਤੇ ਬਹੁਤ ਸੌਖਾ। ਗੁਰਦੁਆਰੇ ਦੇ ਭਾਈ ਨੂੰ ਘੂਰੀ ਪਾਈਏ ਨਾ ਮੱਥੇ ਤੇ, ਉਹ ਡਰਦਾ ਹੀ ਕਹਿ ਦਿੰਦਾ ਸਵਰਗਵਾਸੀ ਫਲਾਣਾ ਸੋ। ਭਾਵੇਂ ਉਹਨੇ ਸਾਰੀ ਉਮਰ ਲਾਹਣ ਹੀ ਵੇਚ ਛੱਡੀ ਹੋਵੇ, ਉਹ ਵੀ ਸਵਰਗਵਾਸੀ ਕਰਨਾ ਪੈਣਾ, ਅਗਲੇ ਦੀ ਮਜਬੂਰੀ ਆ, ਕਰੇ ਕੀ? ਗ੍ਰੰਥੀ ਨਾ ਕਹੂਗਾ ਤੇ ਗੁਰਦੁਆਰਿਓਂ ਛੁੱਟੀ ਆ। ਸਵਰਗਵਾਸੀ ਲੈਵਲ ਬਹੁਤ ਛੋਟਾ ਵਾ, ਜਿਹਨੂੰ ਮਰਜ਼ੀ ਕਹੀ ਜਾਓ। ਜਿਨ੍ਹਾਂ ਸਾਰੀ ਉਮਰ ਚਿੱਟਾ ਵੇਚਿਆ ਉਹ ਵੀ ਮਰਨਗੇ ਸਵਰਗਵਾਸੀ, ਤੇ ਉਹਨਾਂ ਦੇ ਕਾਰਡ ਤੇ ਵੀ ਲਿਖ ਦੇਣਾ ਵਾ ਸਵਰਗਵਾਸੀ ਫਲਾਣਾ ਸੋ। ਜਿਨ੍ਹਾਂ ਨੇ ਪਿੰਡ ਦੀ ਸ਼ਾਮਲਾਟ ਨੱਪੀ, ਜਿਨ੍ਹਾਂ ਨੇ ਲੋਕਾਂ ਮਾੜਿਆਂ ਗਰੀਬਾਂ ਦੇ ਹੱਕ ਨੱਪੇ, ਜਿੱਦਣ ਉਹ ਮਰਿਆ ਸ਼ਾਮ ਸਵਰਗਵਾਸੀ ਦੇ ਬਾਬੇ ਨੂੰ ਉਹਨੂੰ ਵੀ ਕਹਿਣਾ ਪੈਣਾ। ਕਹਿਣਾ ਪੈਣਾ ਕਿ ਨਹੀਂ ਕਹਿਣਾ ਪੈਣਾ? ਪਰ ਸ਼ਹੀਦ ਨਹੀਂ ਸਾਰਿਆਂ ਨੂੰ ਕਿਹਾ ਜਾਣਾ। ਸ਼ਹੀਦ ਬਾਬੇ ਰਾਮ ਸਿੰਘ ਦੇ ਲੱਗੇ ਲੱਗਣਾ ਹੈ ਸਾਰੇ ਏਰੀਏ ਦੇ ਵਿੱਚ। ਸ਼ਹੀਦ ਹੋਣਾ ਬਹੁਤ ਵੱਡੀ ਗੱਲ ਆ। ਸਵਰਗਵਾਸੀ ਜਣੇ ਖਣੇ ਹੀ ਆ, ਸਾਰੇ ਸਵਰਗਵਾਸੀ ਆ, ਸਾਰੇ ਸਵਰਗਵਾਸੀ।
ਇਸ ਕਰਕੇ ਸਵਰਗ ਦੀ ਝਾਕ ਛੋਟੇ ਲੋਕਾਂ ਦੀ ਆ, ਮੈਂ ਸਵਰਗਵਾਸੀ ਹੋ ਜਾਵਾਂ। ਰੱਬ ਦੀ ਬੰਦਗੀ ਵਾਲੇ ਕਹਿੰਦੇ ਸਵਰਗਵਾਸੀ ਇੱਥੇ ਰਹਿ ਜਾਂਦਾ ਵਾ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੀਆਂ ਰੂਹਾਂ ਵਾ, ਉਹ ਰੱਬ ਦੇ ਦਰਬਾਰ 'ਚ ਜਾ ਕੇ ਕਹਿੰਦੀਆਂ, ਦਰ ਮਾਂਦੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। ਸ਼ਹੀਦਾਂ ਦੇ ਅਸਥਾਨ ਤੇ ਬੈਠੇ ਹੋ, ਜਿੰਨਾ ਹੋ ਸਕੇ ਭਰੋਸਾ ਰੱਖ ਕੇ ਵਿਆਹ ਕਰੋ, ਜਿੰਨਾ ਹੋ ਸਕੇ ਵਿਸ਼ਵਾਸ ਰੱਖ ਕੇ ਆਇਆ ਕਰੋ। ਸ਼ਹੀਦ ਅੰਗ ਸੰਗ ਹੀ ਹੁੰਦੇ ਹਮੇਸ਼ਾ। ਮੇਰੇ ਮੰਨਣ ਮੁਤਾਬਕ ਸ਼ਹੀਦਾਂ ਦੇ ਪਹਿਰੇ ਹਮੇਸ਼ਾ ਅਟਲ ਹੁੰਦੇ ਆ। ਭਿੱਜ ਕੇ ਸ਼ਹੀਦਾਂ ਦੇ ਦਰਬਾਰ 'ਚ ਝੋਲੀ ਅੱਡ ਕੇ ਜੋ ਮੰਗ ਲਓ, ਕਦੀ ਹੋ ਨਹੀਂ ਸਕਦਾ ਸ਼ਹੀਦਾਂ ਦੇ ਦਰਬਾਰ ਅੰਦਰ ਤੁਸੀਂ ਖਾਲੀ ਮੁੜ ਸਕੋਗੇ। ਸਮਾਂ ਮੈਨੂੰ ਸਟੇਜ ਸੈਕਟਰੀ ਸਾਹਿਬ ਨੇ ਦੱਸ ਦਿੱਤਾ ਹੈ। ਮੈਂ ਆਪਣੇ ਠੀਕ ਦਿੱਤੇ ਸਮੇਂ ਅੰਦਰ ਤੁਹਾਡੇ ਨਾਲ ਤੁਹਾਡੇ ਵੱਡਿਆਂ ਦਾ, ਤੁਹਾਡੇ ਪੁਰਖਿਆਂ ਦਾ, ਤੁਹਾਡੇ ਸ਼ਹੀਦਾਂ ਦਾ ਇਤਿਹਾਸ ਕਹਿਣਾ ਹੈ। ਸੋ ਜਿੰਨੀ ਸੰਗਤ ਗੁਰੂ ਦੇ ਦਰਬਾਰ 'ਚ ਜੁੜ ਕੇ ਬੈਠੀ ਆ, ਤੁਸੀਂ ਤੇ ਫਤਿਹ ਬੁਲਾਉਣੀ ਬੁਲਾਉਣੀ ਆ, ਤੁਹਾਡੇ ਲਈ ਤੇ ਲਾਜ਼ਮੀ ਹੈਗੀ ਆ ਕਿ ਮਹਾਰਾਜ ਦੇ ਸਾਹਮਣੇ ਬੈਠੇ ਵੀ ਜੇ ਫਤਿਹ ਨਾ ਬੁਲਾ ਸਕੋ ਫਿਰ ਤੇ ਮਾੜੀ ਗੱਲ ਆ। ਉਸ ਤੋਂ ਇਲਾਵਾ ਜਿਹੜੀ ਸੜਕ ਦੇ ਉੱਤੇ ਸੰਗਤ ਤੁਰੀ ਫਿਰਦੀ ਆ ਵਾਧੂ, ਉਹਨਾਂ ਦੇ ਚਰਨਾਂ 'ਚ ਬੇਨਤੀ ਆ, ਜੇ ਤੁਹਾਡੇ ਕੰਨਾਂ 'ਚ ਵੀ ਸਪੀਕਰ ਦੀ ਆਵਾਜ਼ ਪੈ ਜਾਵੇ ਤੇ ਫਤਿਹ ਦਾ ਜਵਾਬ ਜ਼ਰੂਰ ਚੜ੍ਹਦੀ ਕਲਾ ਨਾਲ ਦਿਓ ਜਿੱਥੇ ਵੀ ਖਲੋਤੇ ਹੋਗੇ, ਕਿਉਂਕਿ ਫਤਿਹ 'ਚ ਦੋ ਵਾਰੀ ਵਾਹਿਗੁਰੂ ਆਉਣਾ ਵਾ। ਵਾਹਿਗੁਰੂ ਕਿਹਾ ਕੁਝ ਵਧੂਗਾ ਹੀ, ਕੁਝ ਘਟੂਗਾ ਨਹੀਂ। ਪਤਾ ਨਹੀਂ ਕਿਹੜੇ ਵੇਲੇ ਵਾਹਿਗੁਰੂ ਸ਼ਬਦ ਕਿਹਾ ਜ਼ੁਬਾਨ ਪਵਿੱਤਰ ਹੋ ਜਾਵੇ ਤੇ ਆਤਮਾ ਸ਼ੁੱਧ ਹੋ ਜਾਵੇ। ਜੋੜੋ ਹੱਥ, ਝੁਕਾਓ ਸੀਸ, ਮਨ ਬਿਰਤੀ ਇਕਾਗਰ ਕਰੋ ਤੇ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।